ਰੱਸੇ ਦੇ ਅੱਜ ਕੌਣ ਪਹਿਲਾਂ ਆਪਣਾ
ਹਾਂਜੀ।
ਤਾਂ ਜੋ ਗੱਲ ਸੁਣੋ, ਰੱਸਾ ਮੇਰੀ ਪਹਿਲੇ ਗੱਲ ਸੁਣੋ। ਰੱਸਾ ਵਧੀਆ ਕਰਨਾ, ਸੇਮ ਆ ਜਿਹੜੀ ਬੋਡੀ ਹੈ, ਬੋਡੀ ਨੂੰ ਪਹਿਲਾਂ ਸੇਮ ਆ ਚੈਸਟ ਦੇ ਬਰਾਬਰ ਖਿੱਚ ਕੇ ਫਿਰ ਆ ਹੱਥ, ਆ ਹੱਥ ਇਦਾਂ ਹੀ ਹੌਲੀ ਹੌਲੀ ਡਾਊਨ ਆਉਣਾ। ਇਹਦਾ ਡੈਮੋ ਦਊਗਾ ਪਹਿਲਾਂ। ਨਹੀਂ ਨਹੀਂ, ਦੀਪਾ ਨੇ ਰਮਣਾ ਆਊਗਾ।
ਸਣੀ।
ਚੱਲ ਰਮਨੇ ਚੱਲ, ਵਧੀਆ ਚੱਲਣਾ ਹੈ।
ਰਮਣਾ ਹੈ ਜੱਲੋ ਵਾਲਾ ਲਾ।
ਹਾਂ ਚੱਲ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਛੋੜ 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 ਛੋੜ।
ਆਪਣੀ ਆਪਣੀ ਜਿਹਨੇ ਕੱਟਣੀ ਹੋਵੇ ਕੱਟ ਸਕਦੇ ਆ।
ਉਹ ਅੱਜ ਹੰਮਿਆ ਹੀ ਨਹੀਂ ਤੂੰ। ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼। ਛੋੜ ਛੋੜਾ ਛੋੜ ਛੋੜਾ, ਖਿੱਚ ਬੋਡੀ ਡਾਊਨ, ਆਸਤੇ ਪੈਰ ਅੱਗੇ ਕੱਢ ਕੇ ਰੱਖ, ਸ਼ਾਬਾਸ਼। ਆਇਆ ਆਇਆ, ਸ਼ਾਬਾਸ਼, ਆਇਆ ਆਇਆ, ਸ਼ਾਬਾਸ਼। ਛੋਟਾ, ਸ਼ਾਬਾਸ਼। ਚੱਲ ਚੱਲ ਚੱਲ, ਖਿੱਚ, ਗੁੱਡ ਗੁੱਡ ਗੁੱਡ, ਖਿੱਚ ਓਏ। ਵਧੀਆ ਵਧੀਆ ਕਰਨਾ, ਸ਼ਾਬਾਸ਼, ਗੁੱਡ, ਬਹੁਤ ਵਧੀਆ, ਸ਼ਾਬਾਸ਼, ਵੈਰੀ ਗੁੱਡ। ਹਾਂ ਗੁੱਡ, ਸ਼ਾਬਾਸ਼। ਚੱਲ ਬਈ ਚੱਲ, ਸ਼ਾਬਾਸ਼, ਬਹੁਤ ਵਧੀਆ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਖਿੱਚ ਕੇ, ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਅੱਗੇ ਨਿਕਲੋ, ਵੈਰੀ ਗੁੱਡ, ਸ਼ਾਬਾਸ਼। ਚਲੋ ਆ ਠੀਕ ਠੀਕ ਹੈ, ਠੀਕ ਹੈ, ਹਾਂ ਵੈਰੀ ਗੁੱਡ, ਵਧੀਆ, ਛੋੜ ਛੋੜੇ, ਬਹੁਤ ਵਧੀਆ, ਸ਼ਾਬਾਸ਼। ਥੱਲੇ ਬਹਿ ਕੇ, ਬੈਠ ਕੇ
ਸਾਲਾ ਮੇਰੇ ਉੱਤੇ ਨਾ ਡਿੱਗ ਜਿਓ।
ਖਿੱਚ, ਲੰਬਾ ਲੰਬਾ ਖਿੱਚੋ ਥੱਲੇ, ਸ਼ਾਬਾਸ਼ ਸ਼ਾਬਾਸ਼, ਥੱਲੇ ਬਹਿ ਕੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚੱਲ ਖੜਾ ਜਾ, ਵੈਰੀ ਗੁੱਡ, ਬਹੁਤ ਵਧੀਆ।
ਕਿੱਦਾਂ ਲੱਗਾ ਤੁਹਾਨੂੰ ਮਿਹਨਤ ਲਾ ਕੇ ਮੁੰਡਿਓ ਅੱਜ? ਸਹੀ ਆ। ਹੋਰ ਹੋਏ ਕੀ ਹਾਲ ਚਾਲ ਨੇ ਦੋਸਤੋ? ਉਹ ਗੋਰੇ ਵਿੱਚ। ਹਾਂਜੀ ਹਾਂਜੀ।
ਅੱਛਾ ਵੀ ਗੱਲ ਸੁਣੋ, ਇਹ ਸੇਵਾ ਅੰਮ੍ਰਿਤ ਸਿੰਘ ਸੰਘਾ, ਉਹ ਮੁੰਡਾ ਜਿਹੜਾ ਦੁਬਈ ਚ ਗਿਆ ਆ, ਠੀਕ ਹੈ, ਉਹਨੇ ਮੈਨੂੰ ਕਿਹਾ ਸੀ ਅੰਕਲ ਤੇ ਮੁੰਡਿਆਂ ਨੂੰ ਕੇਲੇ ਜ਼ਰੂਰ ਖਾ ਦੇ। ਉਹ ਆ ਜਿਹੜੀ ਸੇਵਾ ਆ ਜਿਹੜੀ ਆ ਅੰਮ੍ਰਿਤ ਸਿੰਘ ਨੇ ਭੇਜੀ ਆ, ਇੱਕ ਦਿਨ ਫੇਰ ਉਹਦੇ ਆਉਣੇ ਆ। ਤੇ ਵਾਹਿਗੁਰੂ ਉਹਨੂੰ ਵਧੀਆ ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਉਹਦਾ ਵੱਡੇ ਮੁਲਕ ਦਾ ਕੰਮ ਬਣਾਵੇ। ਸਾਰੇ ਉਹਦੇ ਨਾਂ ਦੀਆਂ ਤਾਲੀਆਂ ਮਾਰ ਦਿਓ ਇੱਕ ਵਾਰੀ।
ਤਾੜੀਆਂ ਲਾ ਦਿਓ ਹੁਣ।
ਹਾਂ ਲਓ ਜੀ, ਲਓ ਜੀ, ਸ਼ਾਬਾਸ਼, ਲਓ।
ਪ੍ਰੈਕਟਿਸ ਵੀ ਕਰਨੀ ਬਾਈ ਮੁੰਡਿਓ, ਹੋਇਓ ਰੈਡੀ ਮਾੜਾ ਜਿਹਾ।
ਤਗੜੇ ਹੋ ਕੇ ਰੋਜ਼ ਜਿਹੜੀ ਜਿਹੜੇ ਨਹੀਂ ਆਏ ਨਾ, ਉਹਨਾਂ ਨੂੰ ਵੀ ਸਾਰਿਆਂ ਨੂੰ ਹੁਣ ਲੈ ਕੇ ਆਇਆ ਕਰਨਾ। ਅਗਲੇ ਟੂਰਨਾਮੈਂਟ ਆਪਾਂ ਜਿੱਤ ਲਏ ਆ, ਠੀਕ ਹੈ? ਹਾਂ, ਇਹ ਸੇਵਾ ਚੱਲਦੀ ਰਹਿਣੀ ਏਦਾਂ ਹੀ ਬਸ।
ਦੁੱਧ ਵੀ ਆਇਆ ਕਰਨਾ।
ਫੜ ਲੈ, ਚੱਕ ਲੈ। ਚੱਕ।